ਇੱਕ ਪਾਸੇ ਸਾਰਾ ਸਰਕਾਰੀ ਤੰਤਰ, ਸਾਰਾ ਕੁੜਮ ਕੋੜਮਾ ਇਕੱਠਾ ਹੋ ਗਿਆ ਤੇ ਇੱਕ ਪਾਸੇ ਆਪਾਂ ਕੱਲੀ ਸੰਗਤ ਰਹਿ ਗਈ। ਪਰ ਗੁਰੂ ਪਾਤਸ਼ਾਹ ਨੇ ਕਿਹਾ ਸੀ, ਸੰਗਤ 21 ਵਿਸਵੇ ਵੇ ਤੇ ਗੁਰੂ 19 ਵਿਸਵੇ। ਇਹ ਗੁਰੂ ਪਾਤਸ਼ਾਹ ਦੇ ਕਹੇ ਹੋਏ ਬਚਨ ਅਟੱਲ ਹੋਏ। ਯਾਦ ਰੱਖਿਓ, ਸੰਗਤ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਮੈਂ ਇੱਕ ਤਾਂ ਸਟੇਜ ਤੇ ਕਿਹਾ ਸੀ, ਜਿਹੜਾ ਸੰਗਤ ਦੇ 1 ਰੁਪਈਏ ਵਿੱਚ ਤਾਕਤ ਹੁੰਦੀ ਹੈ ਨਾ, ਉਹ ਕਿਸੇ ਦੇ ਕਰੋੜਾਂ ਰੁਪਈਆਂ 'ਚ ਤਾਕਤ ਨਹੀਂ ਹੁੰਦੀ। ਤੇ ਉਹ ਗੱਲ ਅੱਜ ਸੱਚ ਸਾਬਤ ਹੋਈ ਹੈ। ਇੱਕ ਪਾਸੇ ਆਪਣੇ ਕੋਲੇ ਸੰਗਤ ਦਾ ਤਿਲ ਫੁੱਲ ਸੀ, ਬਹੁਤ ਸਾਰੇ ਸੰਗਤ ਨੇ ਬੜਾ ਸਹਿਯੋਗ ਦਿੱਤਾ, ਮਾਇਆ ਪੱਖੋਂ ਵੀ, ਤੇ ਉਂਝ ਤੁਸੀਂ ਤਨ ਤੇ ਮਨ ਕਰਕੇ ਦਿਨ ਰਾਤ ਇੱਕ ਕੀਤੀ। ਤੁਹਾਡਾ ਸਭ ਦਾ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇੰਨਾ ਜ਼ਿਆਦਾ ਪਿਆਰ ਤੁਸੀਂ ਦਿੱਤਾ ਕਿ ਮੈਂ ਬਿਆਨ ਨਹੀਂ ਕਰ ਸਕਦਾ, ਮੈਨੂੰ ਲਫ਼ਜ਼ ਨਹੀਂ ਆਉਣ ਰਹੇ, ਮੈਂ ਕੀ ਬੋਲਾਂ ਤੇ ਕਿਵੇਂ ਤੁਹਾਡਾ ਧੰਨਵਾਦ ਕਰਾਂ। ਸੋ ਸਤਿਗੁਰੂ ਪਾਤਸ਼ਾਹ ਮਿਹਰ ਕਰਨ, ਇਹ ਹਜੇ ਪੌੜੀ ਦਾ ਪਹਿਲਾ ਡੰਡਾ ਚੜ੍ਹੇ ਆਪਾਂ। ਮਹਾਰਾਜ ਕਿਰਪਾ ਕਰੇ, ਇਹ ਪੌੜੀ ਦੇ ਸਿਰੇ ਵਾਲੇ ਡੰਡੇ ਤੇ ਚਲੇ ਜਾਈਏ।
ਸੋ ਨਿਹਾਲ, ਸਤਿ ਸ੍ਰੀ ਅਕਾਲ।
5 ਦਿਨ ਪਹਿਲਾਂ, ਧੰਨਵਾਦ, ਧੰਨਵਾਦ। ਜਿਹੜੀਆਂ 5 ਦਿਨ ਪਹਿਲਾਂ ਗੱਲਾਂ ਹੁੰਦੀਆਂ ਸੀ, ਜਦੋਂ ਆਪਾਂ ਉੱਠਣ ਵਾਸਤੇ ਆਖਿਆ ਵੀ ਉੱਠਣਾ ਹੈ, ਤੇ ਉਸ ਦਿਨ ਜਿਹੜੀਆਂ ਗੱਲਾਂ ਹੋਈਆਂ, ਉਹ ਸੋਚ ਕੇ ਮੈਂ ਅੱਜ ਵੀ ਹੈਰਾਨ ਹੋ ਜਾਂਦਾ ਕਿ ਕਿਵੇਂ ਆਪ ਸੰਗਤ ਨੇ ਤਖਤਾ ਪਲਟ ਕੇ ਰੱਖ ਦਿੱਤਾ। ਸੱਚੀ ਮੁੱਚੀ ਕਈ ਪਿੰਡਾਂ ਵਿੱਚ ਅਸੀਂ ਬਿਲਕੁਲ ਜ਼ੀਰੋ ਸੀ। ਆ ਪੱਕੇ ਦੀ ਸੰਗਤ ਖੜ੍ਹੀ ਹੈ, ਗਦਰਾਣੇ ਦੀ ਸੰਗਤ ਖੜ੍ਹੀ ਹੈ। ਕਈ ਪਿੰਡਾਂ ਦੇ ਵਿੱਚ ਸਾਡਾ ਇਦਾਂ ਦੇ ਹਾਲਾਤ ਸੀ ਵੀ ਸਾਡਾ ਹੋਲਡ ਨਹੀਂ ਸੀ, ਪਰ ਤੁਸੀਂ ਉੱਥੇ ਵੀ ਬੜੀ ਭਾਰੀ ਵੋਟਾਂ ਨਾਲ ਸਾਡੀ ਜਿੱਤ ਕਰਾਈ। ਇਹ ਜਿੱਤ ਕੁਲਦੀਪ ਸਿੰਘ ਦੀ ਨਹੀਂ ਹੋਈ, ਇਹ ਜਿੱਤ ਤੁਹਾਡੇ ਸੰਗਤ ਦੀ ਹੋਈ ਹੈ। ਮੈਂ ਗੁਰਦੁਆਰਾ ਸਾਹਿਬ ਬੋਲਿਆ ਸੀ, ਜਿੱਤਿਆ ਤੇ ਤਾਂ ਵੀ ਫੱਗੂ ਜਿੱਤੂ ਤੇ ਹਾਰਿਆ ਤੇ ਤਾਂ ਵੀ ਫੱਗੂ ਹਾਰੂ। ਪਰ ਅੱਜ ਆਪਾਂ ਸਾਰਾ ਇਲਾਕਾ ਆਪਣਾ 22 ਦੇ 23 ਦੇ 23 ਪਿੰਡ ਜਿੱਤ ਗਏ, ਆਪਾਂ ਸਾਰੇ ਜਿੱਤੇ। ਬਹੁਤ ਧੰਨਵਾਦ ਆਪ ਸਾਰੀਆਂ ਸੰਗਤਾਂ ਦਾ। ਸਵੇਰੇ ਵੀ ਬੜੀਆਂ ਸੰਗਤਾਂ ਨੇ ਆਉਣਾ ਹੈ ਤੇ ਹੁਣ ਵੀ ਬੇਨਤੀ ਹੈ, ਜਿਨ੍ਹਾਂ ਆਪ ਵਲੰਟੀਅਰ ਵੀਰਾਂ ਨੇ, ਮੈਂ ਕਹਾਂ, ਮੈਂ ਜ਼ਰੂਰੀ ਕਹਿ ਕੇ ਆਇਆ, ਮੈਨੂੰ ਨਹੀਂ ਲੱਗਦਾ ਸੀ ਮੈਂ ਚੋਣ ਲੜ ਰਿਹਾ, ਮੈਨੂੰ ਲੱਗਦਾ ਸੀ ਇੱਕ ਇੱਕ ਬੱਚਾ ਚੋਣ ਲੜ ਰਿਹਾ ਹੈ। ਹਰ ਬੰਦਾ ਇਹ ਜ਼ਿੰਮੇਵਾਰੀ ਸਮਝਦਾ ਸੀ ਵੀ ਮੈਂ ਹੀ ਚੋਣ ਲੜ ਰਿਹਾ, ਆਪਦੇ ਆਪ ਤੇ ਬੰਦਾ ਜ਼ਿੰਮੇਵਾਰੀ ਢਾਲ ਰਿਹਾ ਸੀ। ਤੋ ਇਹ ਤੁਹਾਡਾ ਪਿਆਰ ਹੈ, ਤੁਹਾਡਾ ਸਤਿਕਾਰ ਹੈ। ਮੈਂ ਆਪ ਸੰਗਤ ਦਾ ਅਹਿਸਾਨ ਕਈ ਜਨਮ ਲੈ ਕੇ ਵੀ ਭੁੱਲ ਨਹੀਂ ਸਕਦਾ। ਬਾਕੀ ਜੇ ਕਿਸੇ ਤੇ ਕਈ ਵਾਰ ਕੋਈ ਉੱਚਾ ਨੀਵਾਂ ਬੋਲਿਆ ਜਾਂਦਾ ਹੈ, ਆਪ ਸੰਗਤ ਤੋਂ ਖਿਮਾ ਚਾਹੁੰਨਾ। ਸੋ ਆਪ ਸਭ ਦਾ ਧੰਨਵਾਦ, ਮੇਰੇ ਨਗਰ ਫੱਗੂ ਦਾ ਵਿਸ਼ੇਸ਼ ਕਰਕੇ ਧੰਨਵਾਦ। ਪਹਿਲੀ ਵਾਰ ਹੋਇਆ ਵੀ ਤਿੰਨੇ ਕਮੇਟੀਆਂ ਇਕੱਠੀਆਂ ਹੋਈਆਂ ਤੇ ਸਾਡੇ ਪੰਜ ਸਰਪੰਚ ਸੀ ਸਾਬਕਾ, ਪੰਜੇ ਦੇ ਪੰਜ ਇਕੱਠੇ ਹੋਏ, ਪਹਿਲੀ ਵਾਰ ਹੋਇਆ। 15 ਸਾਲਾਂ ਤੋਂ ਜਿਹੜੀ ਆਪਣੇ ਪਿੰਡ ਵਿੱਚ ਪਾੜਨ ਪਈ ਸੀ, ਉਹ ਇਕੱਠੀ ਹੋਈ। ਇਹ ਬਹੁਤ ਵੱਡੀ ਜਿੱਤ ਹੈ ਆਪਣੇ ਪਿੰਡ ਦੀ, ਆਪ ਸੰਗਤਾਂ ਦੀ ਜਿੱਤ ਹੈ। ਕਿੰਨੇ ਹਲਕਿਆਂ ਦੇ ਵਿੱਚ ਆਪਾਂ ਗਏ, ਕਿੰਨੇ ਬੂਥਾਂ ਦੇ ਉੱਤੇ ਅਲੱਗ-ਅਲੱਗ ਬੂਥ ਨਹੀਂ ਲੱਗਿਆ, ਸੰਗਤਾਂ ਨੇ ਇਕੱਠਿਆਂ ਹੋ ਕੇ ਬੂਥ ਲਾਇਆ। ਇਹ ਵੀ ਏਕਾ ਸੀ, ਆਪ ਸੰਗਤ ਦਾ ਸਤਿਕਾਰ ਸੀ। ਸੋ ਆਪ ਸਭ ਦਾ ਧੰਨਵਾਦ। ਹੁਣ ਬੇਨਤੀ ਹੈ, ਪ੍ਰਸ਼ਾਦਾ ਤਿਆਰ ਹੈ, ਆਪ ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ ਹੈ। ਸਵੇਰੇ ਆਪ ਸਾਰੀ ਸੰਗਤ ਨੂੰ ਫਿਰ ਆਪਾਂ ਮਿਲਾਂਗੇ ਇੱਥੇ। ਆਪਾਂ ਅਰਦਾਸ ਬੇਨਤੀ ਕਰਾਂਗੇ ਗੁਰਦੁਆਰਾ ਸਾਹਿਬ 9 ਕੁ ਵਜੇ, ਗੁਰਦੁਆਰਾ ਸਾਹਿਬ ਪਾਤਸ਼ਾਹੀ ਅੱਠਵੀਂ, ਆਪ ਸਾਰਿਆਂ ਨੇ ਉੱਥੇ ਪਹੁੰਚਣਾ ਹੈ। ਉੱਥੇ ਹੀ ਆਪ ਸਾਰੀ ਸੰਗਤ ਨੂੰ ਵਧਾਈ, ਆਪ ਸਾਰੀਆਂ ਸੰਗਤਾਂ ਕਰਕੇ ਵਧਾਈਆਂ ਨੇ। ਇਹ ਸ਼ੋਹਰਤਾਂ, ਇਹ ਇਮਾਰਤਾਂ, ਇਹ ਸਭ ਕੁਝ ਤੁਹਾਡੀ ਸੰਗਤ ਦਾ ਹੈ, ਮੇਰਾ ਕੁਝ ਨਹੀਂ। ਸੋ ਦਿਲ ਦੀਆਂ ਗਹਿਰਾਈਆਂ ਤੋਂ ਸਭ ਦਾ ਧੰਨਵਾਦ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।